ਜਿਹੜੀ ਕੰਪਨੀ ਜੀਪ, ਕ੍ਰਾਈਸਲਰ, ਫੀਏਟ ਬਣਾਉਂਦੀ ਹੈ, ਸਟੈਲੈਂਟਿਸ ਜਿਹੜਾ ਨਾਮ ਹੈ, ਜੇ ਮੈਂ ਪ੍ਰੋਨਾਂਸ ਸਹੀ ਕੀਤਾ, ਉਹਨਾਂ ਨੇ ਕਿਹਾ ਕਿ ਹੁਣ ਉਹ ਆਪਣੀ ਜਿਹੜੀ ਆਟੋ ਪ੍ਰੋਡਕਸ਼ਨ ਹੈ ਉਹ ਉੱਥੇ ਖਤਮ ਕਰ ਰਹੇ ਨੇ ਤੇ ਯੂ ਐਸ ਟੈਰਿਫ ਕਰਕੇ ਕਹਿੰਦੇ ਨੇ ਸਾਨੂੰ ਫੈਸਲਾ ਲੈਣਾ ਪੈ ਰਿਹਾ ਹੈ ਜੀ।
ਹੂੰ ਐਕਚੁਅਲੀ ਉਹ ਜਿਹੜੀ ਇਹ ਕੰਪਨੀ ਹੈ ਸਟੈਲੈਂਟਿਸ, ਇਹ ਨੀਦਰਲੈਂਡ ਦੀ ਆਧਾਰਿਤ ਕੰਪਨੀ ਹੈ।
ਹੂੰ ਹੂੰ
ਇਹ ਆਟੋਮੇਕਰ ਨੇ ਤਿੰਨਾਂ ਮੁਲਕਾਂ ਦੇ ਵਿੱਚ ਹੀ ਆਪੋ ਆਪਣੇ ਪਲਾਂਟ ਲਾਏ ਹੋਏ ਆ, ਅਮਰੀਕਾ 'ਚ ਵੀ ਆ, ਕੈਨੇਡਾ ਵਿੱਚ ਵੀ ਆ, ਮੈਕਸੀਕੋ 'ਚ ਵੀ ਆ।
ਹੂੰ ਹੂੰ ਮੈਕਸੀਕੋ ਚ ਵੀ ਆ।
ਹੁਣ ਇਹ ਅਸਲ ਦੇ ਵਿੱਚ ਸਾਰੀ ਤਾਂ ਨਹੀਂ ਖੈਰ ਮੂਵ ਕਰ ਰਹੇ, ਸਿਰਫ ਇਹ ਇੱਕ ਟਰੱਕ ਹੈ ਇਹਨਾਂ ਦੇ ਜਿਨ੍ਹਾਂ ਨੂੰ ਜਿਨ੍ਹਾਂ ਦੀ ਇਹ ਪ੍ਰੋਡਕਸ਼ਨ ਮਿਸ਼ੀਗਨ ਦੇ ਵਿੱਚ ਲਿਜਾ ਰਹੇ ਮੈਕਸੀਕੋ ਤੋਂ ਮੂਵ ਕਰਕੇ।
ਹੂੰ ਹੂੰ
ਉਹਨਾਂ ਨੇ ਇਹ ਫੈਸਲਾ ਕੀਤਾ। ਉਹ ਅਸਲ ਦੇ ਵਿੱਚ ਹੋਇਆ ਕੀ ਕਿ ਲੰਘੇ ਕੱਲ ਜਾਂ ਕਹਿ ਲਓ ਪਰਸੋਂ ਅਸਲ ਦੇ ਵਿੱਚ ਟਰੰਪ ਸਾਹਿਬ ਨੇ ਕੁਝ ਛੋਟਾਂ ਦਿੱਤੀਆਂ ਜਿਹੜੀਆਂ ਹੈਗੀਆਂ ਆਟੋ ਮੇਕਰ ਤੇ, ਜਿਹੜੇ ਆਟੋ ਇੰਡਸਟਰੀ ਦੇ ਜਿਹੜੇ ਇਹਨਾਂ ਨੇ ਟੈਰਿਫ ਲਾਏ ਸੀ।
ਹੂੰ ਜੀ।
ਉਹਦੇ ਚ ਉਹਨਾਂ ਨੇ ਇੱਕ ਤਾਂ ਰਿਬੇਟ ਦੇਣ ਦੀ ਗੱਲ ਕੀਤੀ ਹੈ ਵੀ ਜਿਹੜੇ ਉੱਥੇ ਅਮਰੀਕਾ 'ਚ ਬਣਾਉਣਗੇ ਉਹਨਾਂ 'ਚ ਪਹਿਲੇ ਸਾਲ ਤਿੰਨ ਪੁਆਇੰਟ ਸੱਤ ਪੰਜ ਪਰਸੈਂਟ ਦਾ ਰਿਬੇਟ ਹੋਊਗਾ ਰਿਟੇਲ ਪ੍ਰਾਈਸ ਤੇ, ਤੇ ਦੂਜੇ ਸਾਲ 'ਚ ਦੋ ਪੁਆਇੰਟ ਪੰਜ ਪਰਸੈਂਟ ਦਾ ਰਿਬੇਟ ਹੋਊਗਾ।
ਹੂੰ ਠੀਕ ਹੈ ਜੀ।
ਇੱਕ ਉਹਨਾਂ ਨੇ ਕਿਹਾ ਹੈਗਾ ਵੀ ਜਿਹੜੇ ਅੱਸੀ ਪਰਸੈਂਟ ਤੱਕ ਜੇ ਪੁਰਜੇ ਤੁਹਾਡੇ ਅਮਰੀਕਾ ਦੇ ਜੋ ਹੈਗੇ ਉਸ ਵਹੀਕਲ ਦੇ ਵਿੱਚ, ਤਾਂ ਉਹਦੇ ਤੇ ਕੋਈ ਵੀ ਜਿਹੜਾ ਰਿਬੇਟ ਆ ਉਹ ਸੌਰੀ ਕੋਈ ਵੀ ਟੈਰਿਫ ਜਿਹੜਾ ਉਹ ਨਹੀਂ ਲੱਗਣਾ।
ਹੂੰ।